ਗੁਰਮੁਖ ਪਿਆਰਿਓ, ਅਗਰ ਪਾਠ ਕਰਨ ਮਗਰੋਂ ਵੀ ਖੇਡ ਨਾ ਬਣਦੀ ਹੋਵੇ ਤਾਂ ਇਹ ਦੋ ਗਲਤੀਆਂ ਛੱਡ ਦਿਓ, ਹਰ ਕੰਮ ਦੇ ਵਿੱਚ ਜਿੱਤ ਮਿਲੇਗੀ, ਗਰੰਟੀ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਜਦੋਂ ਵੀ ਆਪਾਂ ਬਾਣੀ ਪੜ੍ਹਦੇ ਹਾਂ ਤੇ ਆਪਣੇ ਉੱਪਰ ਜ਼ਰੂਰ ਹੁੰਦੀ ਹੈ। ਮੇਰੇ ਸਤਿਗੁਰੂ ਜੀ ਬਹੁਤ ਵੱਡੀ ਕਿਰਪਾ ਦੇ ਮਾਲਕ ਨੇ, ਬੜੀ ਵੱਡੀ ਕਿਰਪਾ ਕਰਦੇ ਨੇ। ਸਤਿਗੁਰੂ ਕਹਿੰਦੇ ਨੇ ਨਾ ਉਹ ਮਰਹਿ ਨਾ ਠਾਗੇ ਜਾਹੇ। ਪਾਤਸ਼ਾਹ ਕਹਿੰਦੇ ਨੇ ਨਾ ਉਹ ਆਤਮਿਕ ਮੌਤ ਮਰਦੇ ਨੇ ਤੇ ਨਾ ਹੀ ਕਹਿੰਦੇ ਉਹਨਾਂ ਨੂੰ ਕੋਈ ਠੱਗ ਸਕਦਾ ਹੈ, ਤੇ ਉਹ ਪਰਮਾਤਮਾ ਉਹਨਾਂ ਤੇ ਐਸੀ ਕਿਰਪਾ ਕਰ ਦਿੰਦਾ ਹੈ। Gurbani ਪੜ੍ਹਨੀ, ਨਿਤਨੇਮ ਕਰਨਾ ਸਾਧ ਸਾਡਾ ਫਰਜ਼ ਹੈ ਤੇ ਆਖਰ ਗੁਰੂ ਤੋਂ ਮੰਗਣਾ ਵੀ ਸਾਡਾ ਫਰਜ਼ ਹੈ। ਗੁਰੂ ਤੋਂ ਹੀ ਮੰਗਾਂਗੇ, ਹੋਰ ਕਿਸ ਤੋਂ ਮੰਗਣਾ ਹੈ। ਔਰ ਇੱਕ ਬੇਨਤੀ ਹੋਰ ਕਰ ਦੇਵਾਂ ਸਾਧ ਸੰਗਤ, ਕਈ ਸੰਗਤ ਜਿਹੜੇ ਨੇ ਸਵਾਲ ਕਰਦੇ ਨੇ, ਸਵਾਲ ਹੁੰਦੇ ਨੇ ਵੀ ਭਾਈ ਸਾਹਿਬ ਜੀ ਪਾਠ ਕਰਦੇ ਹਾਂ, ਕਹਿੰਦੇ ਫਿਰ ਵੀ ਖੇਡ ਨਹੀਂ ਬਣਦੀ, ਭਾਵ ਕੀ ਕਹਿੰਦੇ ਮਨ ਨਹੀਂ ਜੁੜਦਾ ਤੇ ਜਾਂ ਫਿਰ ਕਹਿੰਦੇ ਜੋ ਗੁਰੂ ਤੋਂ ਮੰਗਿਆ ਉਹ ਸਾਨੂੰ ਨਹੀਂ ਮਿਲਦਾ। ਬਹੁਤ ਤਰ੍ਹਾਂ ਦੇ ਸਵਾਲ ਹੁੰਦੇ ਨੇ। ਪਰ ਸਾਧ ਸੰਗਤ, ਜਦੋਂ ਅਸੀਂ ਪਾਠ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਸਤਿਗੁਰ ਤੇ ਉਦੋਂ ਹੀ ਕਿਰਪਾ ਕਰ ਦਿੰਦੇ ਨੇ, ਉਦੋਂ ਹੀ ਮਿਹਰ ਕਰ ਦਿੰਦੇ ਨੇ। ਤੇ ਦੂਸਰੀ ਬੇਨਤੀ ਕਿ ਜੇ ਖੇਡ ਨਹੀਂ ਬਣਦੀ, ਕਹਿੰਦੇ ਵੀ ਮਨ ਨਹੀਂ ਜੁੜਦਾ ਜੀ, ਮਨ ਹੌਲੀ ਹੌਲੀ ਜੁੜ। ਹੁਣ ਮੰਨ ਲਓ ਇੱਕ ਗਲਾਸ ਦੇ ਵਿੱਚ ਗੰਦਾ ਪਾਣੀ ਹੈ, ਉਹਨੂੰ ਇੱਕ ਟੂਟੀ ਥੱਲੇ ਚਲਾ ਕੇ ਕਰ ਦਿਓ ਤੇ ਥੋੜ੍ਹਾ ਥੋੜ੍ਹਾ ਉਹਦੇ ਵਿੱਚੋਂ ਗੰਦਗੀ ਨਿਕਲਦੀ ਜਾਏਗੀ, ਸਾਫ਼ ਪਾਣੀ ਵਿੱਚ ਪੈਂਦਾ ਜਾਏਗਾ, ਥੋੜ੍ਹਾ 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 ਸਮਾਂ ਲੱਗਣਾ ਤੇ ਉਹ ਇਸ ਤਰ੍ਹਾਂ ਹੀ ਜਦੋਂ ਪਾਣੀ ਉਹਦੇ ਵਿੱਚ ਨਿਰੰਤਰ ਚੱਲੇਗਾ, ਗੰਦਾ ਪਾਣੀ ਵਿੱਚੋਂ ਬਾਹਰ ਹੋ ਜਾਣਾ ਹੈ ਉਬਾਲ ਦੇ ਨਾਲ ਤੇ ਚੰਗਾ ਪਾਣੀ ਵਿੱਚ ਜਮ੍ਹਾਂ ਹੋ ਜਾਣਾ ਹੈ। ਸੋ ਕਹਿਣ ਤੋਂ ਭਾਵ ਵੀ ਇੱਦਾਂ ਮਨ ਹੌਲੀ ਹੌਲੀ ਟਿਕਣ ਲੱਗਦਾ ਹੈ। ਕਈਆਂ ਦਾ ਪਹਿਲੇ ਪਹਿਲੇ ਵਾਰ 'ਚ ਹੀ ਸਤਿਗੁਰੂ ਕਿਰਪਾ ਕਰ ਦਿੰਦੇ ਨੇ, ਕਈਆਂ ਦਾ ਹੌਲੀ ਹੌਲੀ ਟਿਕਦਾ। ਤੇ ਦੂਜੀ ਗੱਲ, ਸਾਧ ਸੰਗਤ, ਪਾਠ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਸਤਿਗੁਰੂ ਜੀ ਖੇਡ ਆਪਣੇ ਆਪ ਬਣਾਉਂਦੇ ਨੇ। ਪੂਰਾ ਸਤਿਗੁਰ ਕਬਹੁ ਨਾ ਸੇਵਿਆ, ਸਿਰ ਠਾਢੇ ਜਮ ਜੰਦਾਰਾ। ਪਾਤਸ਼ਾਹ ਕਹਿੰਦੇ ਜਿਹੜੇ ਗੁਰੂ ਨੂੰ ਸੇਵਦੇ ਨਹੀਂ, ਜਿਹੜੇ ਉਹਦੀ ਭਗਤੀ ਉਹ ਨਹੀਂ ਕਰਦੇ, ਉਹਦੀ ਪ੍ਰੇਮਾ ਭਗਤੀ ਵਿੱਚ ਜੁੜਦੇ ਹੀ ਨਹੀਂ, ਕੋਈ ਸਮਾਂ ਉਹਨੂੰ ਦਿੰਦੇ ਹੀ ਨਹੀਂ, ਤੇ ਸਤਿਗੁਰੂ ਕਹਿੰਦੇ ਨੇ ਉਹਨਾਂ ਦੀ ਖੇਡ ਨਹੀਂ ਬਣਦੀ। ਜੇ ਤੁਸੀਂ ਬਾਣੀ ਪੜ੍ਹ ਰਹੇ ਹੋ, ਨਿਤਨੇਮ ਕਰ ਰਹੇ ਹੋ, ਗੁਰੂ ਘਰ ਜਾ ਰਹੇ ਹੋ, ਸੰਗਤ ਕਰ ਰਹੇ ਹੋ, ਸਤਿਗੁਰੂ ਜੀ ਕਹਿੰਦੇ ਖੇਡ ਬਣੇਗੀ ਭਾਈ।
ਖੇਡ ਜ਼ਰੂਰ ਬਣਨੀ ਹੈ, ਮਨ ਜੁੜੇਗਾ, ਮਨ ਸ਼ਾਂਤੀ ਪੂਰਵਕ ਹੋਏਗਾ। ਤੇ ਗੁਰਮੁਖ ਪਿਆਰਿਓ, ਅਸੀਂ ਗਲਤੀਆਂ ਪਤਾ ਕੀ ਕਰਦੇ ਹਾਂ? ਅਸੀਂ ਪਹਿਲਾਂ ਹੀ ਹੌਸਲਾ ਛੱਡ ਦੇਣਾ, ਨਹੀਂ ਜੀ ਇੱਦਾਂ ਨਹੀਂ ਹੋਣਾ ਜੀ, ਇੱਦਾਂ ਕਿਰਪਾ ਨਹੀਂ ਹੋਣੀ ਜੀ, ਇੱਦਾਂ ਰਹਿਮਤ ਨਹੀਂ ਹੋਣੀ, ਇੱਦਾਂ ਕੁਛ ਬਣਨਾ ਹੀ ਨਹੀਂ ਜੀ। ਇਹ ਸਾਰੀਆਂ ਚੀਜ਼ਾਂ ਆਪਾਂ ਉਦੋਂ ਹੀ ਛੱਡ ਦਿੰਦੇ ਹਾਂ, ਆਪਾਂ ਹੌਸਲੇ ਪਹਿਲਾਂ ਹੀ ਢਾਹ ਦਿੰਦੇ ਹਾਂ। ਤੇ ਦੂਜੀ ਗੱਲ ਸਾਧ ਸੰਗਤ, ਸਾਡਾ ਜੇ ਕੰਮ ਬਣ ਜਾਏ ਤੇ ਫਿਰ ਅਸੀਂ ਤਾਂ ਵੀ ਟੁੱਟ ਜਾਂਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਹੁਣ ਤਾਂ ਆਪਣਾ ਬਣ ਗਿਆ ਜੀ, ਹੁਣ ਆਪਾਂ ਨੂੰ ਕੀ ਲੋੜ ਹੈ। ਅਸੀਂ ਇਹ ਗਲਤੀਆਂ ਕਰਦੇ ਹਾਂ ਕਰਕੇ ਕਈ ਵਾਰੀ ਜਿੱਤ ਮਿਲਦੀ ਰਹਿ ਜਾਂਦੀ ਹੈ, ਕਈ ਵਾਰੀ ਜਿੱਤ ਮਿਲੀ ਹੋਈ ਵੀ ਅਣਜਿੱਤ ਹੋ ਜਾਂਦੀ ਹੈ, ਜਿੱਤ ਮਿਲ ਕੇ ਵੀ ਸਾਡੀ ਜਿੱਤ ਨਹੀਂ ਹੁੰਦੀ। ਕਹਿਣ ਤੋਂ ਭਾਵ ਵੀ ਸਾਡੇ ਮਨ ਦੇ ਵਿੱਚ ਜਦੋਂ ਇਹ ਗੱਲਾਂ ਆ ਜਾਂਦੀਆਂ ਨੇ, ਇਹ ਭਾਵਨਾਵਾਂ ਬਣ ਜਾਂਦੀਆਂ ਨੇ, ਮੇਰੇ ਸਤਿਗੁਰੂ ਕਹਿੰਦੇ ਨੇ ਉੱਥੇ ਕਿਰਪਾ ਨਹੀਂ ਹੁੰਦੀ ਪਿਆਰਿਓ। ਪਾਠ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਤੇ ਯਾਦ ਰੱਖਿਓ ਵੀ ਕਈ ਵਾਰੀ ਸਤਿਗੁਰੂ ਟਾਈਮ ਵੀ ਲਾ ਦਿੰਦੇ ਨੇ, ਸਾਡੇ ਨਾਲ ਪਿਆਰ ਹੀ ਇੰਨਾ, ਟਾਈਮ ਲਾ ਦਿੰਦੇ ਨੇ। ਜਿਹਦੇ ਨਾਲ ਪਿਆਰ ਹੈ ਉਹਨੂੰ ਅਸੀਂ ਬਿਠਾਉਂਦੇ ਹਾਂ, ਗੱਲਬਾਤ ਕਰਦੇ ਹਾਂ, ਚਾਹ ਪਾਣੀ ਪਿਆਉਂਦੇ ਹਾਂ, ਸਮਾਂ ਲੱਗ ਹੀ ਜਾਂਦਾ ਤੇ ਆਪਾਂ ਕਹਿੰਦੇ ਹਾਂ ਵੀ ਆਪਾਂ ਇਹਦੇ ਨਾਲ ਗੱਲਾਂ ਕਰੀਏ, ਆਪਣਾ ਮਨ ਹੋਰ ਕਰਦਾ। ਤੇ ਦੂਜੀ ਗੱਲ ਸਾਧ ਸੰਗਤ, ਜਿਹਦੇ ਨਾਲ ਪਿਆਰ ਨਾ ਹੋਵੇ ਉਹ ਚੀਜ਼ ਲੈਣ ਆਵੇ, ਆਪਾਂ ਨੂੰ ਫਟ ਦੇਣੇ ਝੱਟ ਦੇਣੇ ਚੀਜ਼ ਦੇ ਕੇ ਉਹਨੂੰ ਬਾਹਰੋਂ ਤੋਰਨ ਦੀ ਗੱਲ ਕਰਦੇ ਹਾਂ ਵੀ ਬਸ ਤੁਰ ਜਾ ਤੂੰ ਫਟਾਫਟ, ਜਿਹੜੀ ਚੀਜ਼ ਤੇਰਾ ਮਤਲਬ ਸੀ ਭਾਈ ਉਹ ਤੈਨੂੰ ਦੇ ਤੀ। ਕਈ ਵਾਰੀ ਐਂ ਹੁੰਦਾ ਵੀ ਪਹਿਲੀ ਸੱਟੇ ਜਿਹਨਾਂ ਨੂੰ ਮਿਲ ਜਾਏ ਸਤਿਗੁਰੂ, ਸਮਝ ਲਓ ਵੀ ਉਹਨਾਂ ਨਾਲ ਪਿਆਰ ਹੈ ਨਹੀਂ, ਜਾਂ ਫਿਰ ਉਹਨਾਂ ਨਾਲ ਬੇਹੱਦ ਪਿਆਰ ਹੈ ਵੀ ਉਹਨਾਂ ਨੂੰ ਮੋੜ ਹੀ ਨਹੀਂ ਸਕਦੇ ਸਤਿਗੁਰੂ, ਜਾਂ ਫਿਰ ਇਹ ਹੈ ਵੀ ਸਤਿਗੁਰੂ ਨੂੰ ਸਾਡੇ ਨਾਲ ਬਹੁਤ ਪਿਆਰ ਹੈ ਵੀ ਉਹ ਸਤਿਗੁਰੂ ਸਾਨੂੰ ਚਾਹੁੰਦੇ ਨੇ ਵੀ ਥੋੜ੍ਹੀ ਦੇਰ ਬਾਅਦ ਚੀਜ਼ ਦੇਵਾਂਗੇ, ਵੀ ਥੋੜ੍ਹਾ ਥੋੜ੍ਹਾ ਕੋਈ ਸੰਗਤ ਕਰ, ਹਲੇ ਬੈਠ, ਹਲੇ ਸਮਝ, ਤੇ ਹਲੇ ਜਿੰਨਾ ਚਿਰ ਹੌਲੀ ਹੌਲੀ ਤੂੰ ਸਮਝੇਗਾ ਉਨੀ ਛੇਤੀ ਕਿਰਪਾ ਹੋਏਗੀ ਤੇਰੇ ਤੇ। ਬਸ ਤੈਨੂੰ ਹੌਲੀ ਹੌਲੀ, ਬਸ ਤੇਰੇ ਨਾਲ ਪਿਆਰ ਹੀ ਇੰਨਾ ਗੁਰੂ ਨੂੰ, ਤੇਰੇ ਨਾਲ ਇੰਨੀ ਕੁ ਜ਼ਿਆਦਾ ਸਤਿਗੁਰੂ ਦੀ ਲਗਨ ਹੈ, ਉਹ ਜੁੜੀ ਹੋਈ ਹੈ ਸਿੱਖਾ, ਤੂੰ ਗੁਰੂ ਦੇ ਦਰ ਤੇ ਆ, ਗੁਰੂ ਨੂੰ ਚੰਗਾ ਲੱਗਦਾ, ਤੂੰ ਗੁਰੂ ਤੋਂ ਮੰਗਦਾ, ਗੁਰੂ ਨੂੰ ਚੰਗਾ ਲੱਗਦਾ। ਹੋ ਸਕਦਾ ਤੇਰੀ ਹਲੇ ਯੋਗਤਾ ਹੀ ਹੈ ਨਹੀਂ ਵੀ ਉਹ ਚੀਜ਼ ਦੀ, ਇਸ ਕਰਕੇ ਤੈਨੂੰ ਸਤਿਗੁਰੂ ਥੋੜ੍ਹੀ ਜਿਹੀ ਲੇਟ ਦੇਣਗੇ ਉਹ ਚੀਜ਼, ਤੇਰੀ ਯੋਗਤਾ ਹੈ ਨਹੀਂ, ਤੈਨੂੰ ਥੋੜ੍ਹੀ ਜਿਹੀ ਲੇਟ ਮਿਲਣੀ ਆ ਉਹ ਚੀਜ਼। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਨੇ ਵੀ ਤੂੰ ਮਨ ਨਾ ਦੁਖੀ ਕਰ, ਤੂੰ ਆਪਣੇ ਮਨ ਵਿੱਚੋਂ ਇੱਕ ਤੇ ਹੰਕਾਰ ਛੱਡ ਦੇ, ਇੱਕ ਮਾੜੀ ਜਿਹੀ ਗੱਲ ਤੇ ਤੂੰ ਜਿਹੜਾ ਹੰਕਾਰੀ ਹੋ ਜਾਂਦਾ ਵੀ ਮੈਂ ਆਹ ਨਹੀਂ ਕੀਤਾ ਜੀ, ਮੈਂ ਆਹ ਨਹੀਂ ਕਰਨਾ ਜੀ, ਇਹ ਚੀਜ਼ ਕਰਨੀ ਛੱਡ ਦੇ। ਸਤਿਗੁਰੂ ਕਹਿੰਦੇ ਨੇ ਫਿਰ ਤੇ ਕਿਰਪਾ ਹੋਏਗੀ। ਪਾਠ ਕਰੀ ਚੱਲ, ਤੂੰ ਫਲ ਦੀ ਆਸ ਨਾ ਕਰ, ਕਹਿੰਦੇ ਫਲ ਤੈਨੂੰ ਨਾਲ ਦੀ ਨਾਲ ਹੀ ਮਿਲੇਗਾ। ਭਾਈ ਸਾਹਿਬ ਜੀ, ਮਨ ਨਹੀਂ ਟਿਕਦਾ, ਮਨ ਸਾਫ਼ ਨਹੀਂ ਹੁੰਦਾ ਜੀ, ਮਨ ਦੇ ਵਿੱਚ ਕਾਮ ਆਦਿਕ ਜਿਹੜੇ ਫੁਰਨੇ ਨੇ, ਵਾਸ਼ਨਾਵਾਂ ਨੇ, ਉਹ ਬਣਦੀਆਂ ਨੇ। ਸੋ ਗੁਰਮੁਖ ਦਿਓ, ਮੈਂ ਫਿਰ ਬੇਨਤੀ ਕਰਾਂ ਕਿ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਿਹਰਾਂ ਕਰਦੇ ਨੇ। ਕਹਿੰਦੇ ਜਦੋਂ ਤੂੰ ਪਾਠ ਕਰਨ ਬੈਠਿਆ, ਜਦੋਂ ਤੂੰ ਨਿਤਨੇਮ ਬੈਠਿਆ, ਤੇ ਕਹਿੰਦੇ ਉਦੋਂ ਹੀ ਗੁਰੂ ਨੇ ਕਿਰਪਾ ਕਰ ਦਿੱਤੀ। ਪਰ ਕਹਿੰਦੇ ਆਪਾਂ ਇਸ ਗੱਲ ਸਮਝਦੇ ਨਹੀਂ, ਆਪਣੇ ਮਨ ਦੇ ਵਿੱਚ ਹੋਰ ਦੁਨਿਆਵੀ ਵਿਚਾਰ ਚੱਲਦੇ ਨੇ, ਆਪਾਂ ਸੋਚਦੇ ਹਾਂ ਵੀ ਹੁਣੀ ਕਿਰਪਾ ਹੋ ਜਾਏ, ਰਹਿਮਤ ਹੋ ਜਾਏ, ਹੁਣੀ ਮੇਰੇ ਤੇ ਕਿਰਪਾ ਕਰ ਦੇ। ਸਤਿਗੁਰ ਕਹਿੰਦੇ ਨੇ ਏਦਾਂ ਨਹੀਂ ਹੁੰਦਾ ਭਾਈ।
ਇਹ ਅੱਖ ਦੇ ਝਪਕੇ ਨਾਲ ਗੁਰੂ ਫੈਸਲਾ ਸਕਦਾ ਹੈ, ਪਰ ਜੇ ਤੈਨੂੰ ਇੰਨੀ ਛੇਤੀ ਸਭ ਕੁਝ ਦੇਤਾ ਤੂੰ ਟੁੱਟ ਤਾਂ ਵੀ ਜਾਣਾ ਹੈ, ਤੇ ਜੇ ਤੈਨੂੰ ਦੇ ਵੀ ਦਿੱਤਾ ਕਹਿੰਦੇ ਤੂੰ ਤਾਂ ਵੀ ਟੁੱਟਣਾ, ਜੇ ਨਾ ਦਿੱਤਾ ਤੂੰ ਤਾਂ ਵੀ ਟੁੱਟਣਾ। ਕਿਉਂਕਿ ਜਿਨ੍ਹਾਂ ਨੂੰ ਕੁਝ ਮਿਲਿਆ ਨਹੀਂ ਉਹ ਕਹਿੰਦੇ ਮੈਨੂੰ ਦਿੱਤਾ ਕੀ ਹੈ, ਜਿਹਨੂੰ ਮਿਲ ਗਿਆ ਉਹ ਕਹਿੰਦਾ ਮੈਂ ਲੈਣਾ ਕੀ ਹੈ। ਗੱਲਾਂ ਦੋਵੇਂ ਨੇ, ਦਾਤ ਪਿਆਰੀ ਵਿਸਰਿਆ ਦਾਤਾਰਾ। ਹੁਣ ਦਾਤ ਪਿਆਰੀ ਹੋ ਗਈ, ਦਾਤਾਂ ਦੇਣ ਵਾਲਾ ਦਾਤਾ ਵਿਸਰ ਗਿਆ। ਸਤਿਗੁਰੂ ਕਹਿੰਦੇ ਨੇ ਇਸੇ ਕਰਕੇ ਆਪਣੇ ਠਾਕੁਰ ਜੋ ਪਹਿਰਾਇਆ, ਬਹੁਰ ਨ ਲੇਖਾ ਪੁੱਛ ਬੁਲਾਇਆ। ਕਹਿੰਦੇ ਜਿਸ ਸੇਵਕ ਨੂੰ ਪਿਆਰੇ ਠਾਕੁਰ ਪ੍ਰਭੂ ਨੇ ਭਗਤੀ ਦਾ ਸਰੋਪਾ ਬਖਸ਼ਿਆ, ਉਸ ਨੂੰ ਮੁੜ ਉਸਦੇ ਕਰਮਾਂ ਦਾ ਲੇਖਾ ਨਹੀਂ ਪੁੱਛਿਆ ਜਾਂਦਾ, ਲੇਖਾ ਪੁੱਛਣ ਵਾਸਤੇ ਨਹੀਂ ਸੱਦਿਆ ਜਾਂਦਾ। ਭਾਵ ਉਹ ਸੇਵਕ ਮੰਦੇ ਕਰਮਾਂ ਵੱਲ ਪੈਦਾ ਹੀ ਨਹੀਂ ਹੁੰਦਾ, ਕਿਉਂਕਿ ਸਤ ਕਿਰਪਾ ਕਰ ਦਿੰਦੇ ਨੇ, ਉਹਨੂੰ ਜਾਣ ਹੀ ਨਹੀਂ ਦਿੰਦੇ ਉਹਨਾਂ ਵੱਲ। ਉਹਦੀ ਆਤਮਾ ਭਟਕਦੀ ਉਹ ਨਹੀਂ ਹੈ, ਉਹਦੀਆਂ ਭਾਵਨਾਵਾਂ ਭਟਕਦੀਆਂ ਹੀ ਨਹੀਂ ਨੇ। ਸਾਧ ਸੰਗਤ, ਭਾਵਨਾਵਾਂ ਇੱਕ ਥਾਂ ਤੇ ਰੁਕ ਜਾਂਦੀਆਂ ਨੇ, ਮਨ ਸਥਿਰ ਹੋ ਜਾਂਦਾ ਹੈ। ਪਾਠ ਕਰਨ ਮਗਰੋਂ ਖੇਡ ਜਿਹੜੀ ਹੈ ਜ਼ਰੂਰ ਬਣਦੀ ਹੈ। ਸਾਧ ਸੰਗਤ, ਪਾਠ ਜਦੋਂ ਕਰਨ ਬੈਠ ਗਏ ਤੇ ਉਦੋਂ ਹੀ ਖੇਡ ਬਣਨੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰੀ ਟਾਈਮ ਲੱਗ ਜਾਂਦਾ ਥੋੜ੍ਹਾ ਥੋੜ੍ਹਾ। ਸੋ ਇਸ ਕਰਕੇ ਆਪਾਂ ਆਪਣੇ ਨੂੰ ਜ਼ਿਆਦਾ ਭਜਾਈਏ ਨਾ, ਇਹਨੂੰ ਫੁਰਨਿਆਂ ਦੇ ਮਗਰ ਲੱਗ ਕੇ ਜਦੋਂ ਅਸੀਂ ਭਜਾਉਣਾ ਸ਼ੁਰੂ ਕਰ ਦਿੰਦੇ ਹਾਂ ਉਦੋਂ ਫਿਰ ਸਾਡਾ ਹੀ ਆਪਣਾ ਨੁਕਸਾਨ ਹੁੰਦਾ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਮਝੀਏ, ਨਿਤਨੇਮ ਕਰੀਏ। ਤਿਸ ਸੇਵੈ ਨਾਨਕ Gurbani ਸੋ ਗਹਿਰ ਗੰਭੀਰਾ ਗੌਹਰ ਜੀਓ। ਉਹ ਸੇਵਕ ਤੋਂ ਸਦਕੇ ਜਾਨਾ, ਸੇਵਕ ਡੂੰਘੇ ਸੁਭਾਅ ਵਾਲਾ ਹੈ, ਪਾਤਸ਼ਾਹ ਕਹਿੰਦੇ ਵੱਡੇ ਜਿਗਰੇ ਵਾਲਾ ਹੈ ਤੇ ਉੱਚੇ ਅਮੋਲਕ ਜੀਵਨ ਵਾਲਾ ਹੋ ਜਾਂਦਾ ਹੈ, ਜਿਹਦੇ ਤੇ ਗੁਰੂ ਕਿਰਪਾ ਦੇ, ਜਿਹਦੇ ਤੇ ਸਤਿਗੁਰੂ ਮਿਹਰਾਮਤ ਕਰਦੇ। ਹੁਣ ਯਾਦ ਰੱਖਿਓ ਵੀ ਗੁਰੂ ਦੀ ਜੇ ਕਿਰਪਾ ਕਰਾਉਣੀ ਹੈ, ਜੇ ਉਹਦੀ ਕਿਰਪਾ ਦੇ ਹੱਕਦਾਰ ਬਣਨਾ ਤੇ ਥੋੜ੍ਹਾ ਜਿਹਾ ਸਮਾਂ ਤੇ ਲੱਗੂਗਾ, ਵਿਸ਼ਵਾਸ ਧਾਰ ਕੇ ਚੱਲੀ ਜਾਓ। ਤੇ ਜੇ ਭਾਈ ਪਹਿਲਾਂ ਹੀ ਸਭ ਕੁਝ ਚਾਹੀਦਾ, ਫਿਰ ਕਈ ਵਾਰੀ ਸਤਿਗੁਰੂ ਪਹਿਲਾਂ ਪਹਿਲਾਂ ਦੇ ਕੇ ਹੀ ਕੰਮ ਨਿਬੇੜ ਦਿੰਦੇ ਨੇ, ਬਾਅਦ ਵਾਲੀ ਖੇਡ ਨਹੀਂ ਫਿਰ ਬਣਦੀ। ਫੈਸਲਾ ਆਪ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।